ਉਧਰ ਗੱਲ ਕਰੀਏ ਟਕਸਾਲ ਵਾਲੇ ਹਰਨਾਮ ਸਿੰਘ ਧੂੰਮਾਂ ਜੀ ਦੇ ਬਾਰੇ, ਉਹਨਾਂ ਨੇ ਦੱਸਦੇ ਕਿ ਪਿਛਲੇ ਦਿਨਾਂ ਦੇ ਵਿੱਚ ਖਾਸੀਆਂ ਚਰਚਾਵਾਂ ਦੇ ਵਿੱਚ, ਖਬਰਾਂ ਦੇ ਵਿੱਚ ਰਹੇ ਨੇ। ਹੁਣ ਜਿਹੜਾ ਤਾਜ਼ਾ ਜਿਹੜਾ ਪੰਥਕ ਸੰਕਟ ਆਪਣੇ ਸਾਹਮਣੇ ਖੜਾ ਹੈ, ਇਸ ਦੇ ਬਾਬਤ ਵੀ ਉਹਨਾਂ ਨੇ ਖਾਸੀ ਵੱਡੀ ਟਿੱਪਣੀ ਕਰ ਦਿੱਤੀ ਹੈ। ਕਹਿੰਦੇ ਬਾਬਾ ਧੂੰਮਾਂ ਧੂੰਮਾਂ ਪਾਉਣ ਦੇ ਲਈ ਤਿਆਰ ਹੈ ਤੇ ਪੰਥਕ ਇਕੱਠ ਕੋਈ ਸੱਦ ਲਿਆ ਜੀ।
ਪ੍ਰਵੀਨ ਜੀ, ਬਾਬਾ ਹਰਨਾਮ ਸਿੰਘ ਖਾਲਸਾ ਮੁਖੀ ਦਮਦਮੀ ਟਕਸਾਲ, ਜਿਨ੍ਹਾਂ ਨੂੰ ਮਤਲਬ ਸਾਰੇ ਬਾਬਾ ਹਰਨਾਮ ਸਿੰਘ ਧੂੰਮਾਂ ਦੇ ਨਾਮ ਨਾਲ ਹੀ ਜਾਣਦੇ ਨੇ।
ਹਾਂਜੀ, ਹਾਂਜੀ।
ਸੋ ਬਿਲਕੁਲ ਸਾਰਿਆਂ ਨੂੰ ਪਤਾ ਹੈ ਜਦੋਂ ਉਹਨਾਂ ਦੀ ਨਿਯੁਕਤੀ ਹੁੰਦੀ ਹੈ ਕਿਵੇਂ ਅਮਰੀਕਾ ਤੋਂ ਲਿਆ ਕੇ ਉਹਨਾਂ ਦੀ ਦਸਤਾਰਬੰਦੀ ਕੀਤੀ ਜਾਂਦੀ ਹੈ।
ਹੂੰ
ਸੋ ਪਰ ਦਮਦਮੀ ਟਕਸਾਲ ਦਾ ਆਪਣਾ ਇੱਕ ਇਤਿਹਾਸ ਹੈ, ਆਪਣਾ ਇੱਕ ਪਿਛੋਕੜ ਹੈ ਆਪਣੀ ਇੱਕ ਦੇਣ ਹੈ ਪੰਥਕ ਕਾਰਜਾਂ ਦੇ ਵਿੱਚ।
ਹੂੰ ਜੀ,
ਸੋ ਉਸ ਨੂੰ ਤਾਂ ਅਣਦੇਖਿਆ ਨਹੀਂ ਕੀਤਾ ਜਾ ਸਕਦਾ।
ਹੂੰ
ਮੌਜੂਦਾ ਸਥਿਤੀ ਦੇ ਵਿੱਚ ਹਰਨਾਮ ਸਿੰਘ ਧੂੰਮਾਂ ਹੋਰਾਂ ਦੀ ਅਗਵਾਈ ਦੇ ਵਿੱਚ ਲਗਭਗ ਟਕਸਾਲ ਬਾਦਲਾਂ ਦੇ ਹੱਕ 'ਚ ਭੁਗਤਦੀ ਰਹੀ ਹੈ, ਬਾਦਲਾਂ ਦੇ ਨਾਲ ਖੜੀ ਨਜ਼ਰ ਆਉਂਦੀ ਰਹੀ ਹੈ।
ਹੂੰ ਹੂੰ
ਜਦੋਂ ਜਦੋਂ badal ਦਲ ਤੇ ਕੋਈ ਭੀੜ ਪਈ ਹੈ ਤਾਂ ਬਾਬਾ ਧੂੰਮਾਂ ਜਾਂ ਇਹਨਾਂ ਦੇ ਸਾਥੀ ਨਾਲ ਖੜਦੇ ਰਹੇ ਨੇ, ਸੰਤ ਸਮਾਜ ਦੇ ਰੂਪ ਦੇ ਵਿੱਚ ਨਾਲ ਨਜ਼ਰ ਆਉਂਦੇ ਰਹੇ ਨੇ।
ਹੂੰ ਹੂੰ
ਪਰ ਪਿਛਲੇ ਕੁਝ ਸਮੇਂ ਤੋਂ ਉਹਨਾਂ ਨੇ ਵੀ ਇਹਨਾਂ ਤੋਂ ਲਗਭਗ ਜਿਵੇਂ ਦੂਰੀ ਬਣਾ ਲਈ ਸੀ, ਜਾਂ ਆਪਾਂ ਸਿੱਧਾ ਜੇ ਕਹੀਏ ਤਾਂ ਇਹ ਵੀ ਕਹਿ ਲਈਏ ਕਿ ਬੀਜੇਪੀ ਦੇ ਨੇੜੇ ਹੋ ਗਏ ਸੀ ਖਾਸੇ।
ਹੂੰ
ਸੋ ਉਹਨਾਂ ਦੀ ਮਹਾਰਾਸ਼ਟਰ 'ਚ ਫੇਰੀ, ਬੀਜੇਪੀ ਦੇ ਮਤਲਬ ਉਮੀਦਵਾਰਾਂ ਲਈ ਵੋਟਾਂ ਮੰਗਣੀਆਂ, ਫਿਰ ਆਰਐਸਐਸ ਜਿਹੜੀ ਰਾਸ਼ਟਰੀ ਸਿੱਖ ਸੰਗਤ ਇਹਨਾਂ ਦੀ, ਉਹਦਾ ਨਾਮ ਵੀ ਆਰਐਸਐਸ ਹੈ ਨਾ, ਸੋ ਰਾਸ਼ਟਰੀ ਸਿੱਖ ਸੰਗਤ ਦੇ ਨਾਲ ਹਾਲ ਹੀ 'ਚ ਮੁਲਾਕਾਤਾਂ ਕਿ ਉਹਨਾਂ ਦੇ ਸਿੱਖਾਂ ਦੇ ਉੱਥੋਂ ਦੇ ਮੈਂ ਮਸਲੇ ਆਰਐਸਐਸ ਤੋਂ ਜਾਂ ਬੀਜੇਪੀ ਤੋਂ ਹੱਲ ਕਰਾ ਰਿਹਾ।
ਹਾਂਜੀ
ਸੋ ਉਹ ਸਾਰੀਆਂ ਕੋਸ਼ਿਸ਼ਾਂ ਨੇ ਇਹ ਦ੍ਰਿਸ਼ ਪੈਦਾ ਕੀਤਾ ਕਿ ਧੂੰਮਾਂ ਹੋਰੀ ਤਾਂ ਬੀਜੇਪੀ ਦੇ ਨੇੜੇ ਜਾ ਰਹੇ ਨੇ।
ਹਾਂਜੀ ਹਾਂਜੀ।
ਚਲੋ ਉਹ ਸਾਰੀ ਪ੍ਰਕਿਰਿਆ ਚੱਲ ਰਹੀ ਸੀ ਕਿ ਇੱਧਰ 2 ਦਸੰਬਰ ਤੋਂ ਬਾਅਦ ਜੋ ਅਕਾਲੀ ਦਲ ਤੋਂ ਲੈ ਕੇ ਪੰਥਕ ਵਿਹੜੇ 'ਚ ਸੰਕਟ ਖੜਾ ਹੋਇਆ, ਉਸ ਮਸਲੇ ਤੇ ਹੁਣ ਜਦੋਂ ਨਵੇਂ ਜਥੇਦਾਰ ਲਾਏ ਗਏ, ਪੁਰਾਣੇ ਹਟਾਏ ਗਏ, ਉਹਨਾਂ ਦੀ ਨਿਯੁਕਤੀ ਦਾ ਮਸਲਾ ਆਇਆ, ਉਹਨਾਂ ਦੀ ਫਿਰ ਤਾਜਪੋਸ਼ੀ ਦਾ ਮਸਲਾ ਆਇਆ, ਉਹ ਤੋਂ ਬਾਅਦ ਇਹ ਸਵਾਲ ਖੜਾ ਹੋ ਗਿਆ ਕਿ ਰੋਹ ਰੀਤਾਂ ਦਾ, ਰਵਾਇਤਾਂ ਦਾ, ਸਿਧਾਂਤਾਂ ਦਾ ਕਿਤੇ ਵੀ ਪਾਲਣ ਨਹੀਂ ਹੋਇਆ।
ਹਾਂਜੀ,
ਤੇ ਉਹ ਤੋਂ ਬਾਅਦ ਦਮਦਮੀ ਟਕਸਾਲ ਨੇ ਵੀ ਫਿਰ ਫੈਸਲਾ ਕਰ ਲਿਆ, ਉਹਨਾਂ ਨੇ ਵੀ ਕਹਿਤਾ ਕਿ ਸਾਨੂੰ ਇਹ ਮਨਜ਼ੂਰ ਨਹੀਂ ਗਾ, ਇਹ ਮਰਿਆਦਾ ਦਾ ਘਾਣ ਹੈ ਜੀ, ਨਿਹੰਗ ਜਥੇਬੰਦੀਆਂ ਦਾ ਖੁੱਲ੍ਹ ਕੇ ਨਿੱਤਰ ਕੇ ਆ ਗਈਆਂ ਸੀਗੀਆਂ।
ਹੂੰ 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 ਹੂੰ
ਸੋ ਉਸ ਸਾਰੀ ਪ੍ਰਕਿਰਿਆ ਦੇ ਤਹਿਤ ਹੁਣ ਜਿਸ ਤਰ੍ਹਾਂ ਦਾ ਖਲਾਅ ਚੱਲ ਰਿਹਾ ਹੈ, ਕਿਉਂਕਿ ਮੈਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਵੀ ਸੁਣ ਰਿਹਾ, ਉਹ ਲਗਾਤਾਰ ਜਿੱਥੇ ਜਿੱਥੇ ਜਾ ਰਹੇ ਨੇ ਉੱਥੇ ਉੱਥੇ ਇਸ ਗੱਲ ਦੀ ਗੱਲ ਕਰ ਰਹੇ ਨੇ ਕਿ ਬਿਲਕੁਲ ਮਰਿਆਦਾ ਅਨੁਸਾਰ ਨਹੀਂ ਹੋਇਆ।
ਹੂੰ
ਕੱਲ ਤੋਂ ਇਹ ਵੀ ਕਹਿ ਰਹੇ ਸੀ ਕਿ ਭਾਈ ਐਸਜੀਪੀਸੀ ਦਾ ਕੰਮ ਸਿੱਖ ਸਿਧਾਂਤਾਂ ਦਾ ਪਾਲਣ ਕਰਨਾ, ਸਿੱਖ ਮਰਿਆਦਾ ਦਾ ਪਾਲਣ ਕਰਨਾ, ਸਿੱਖੀ ਦੇ ਪ੍ਰਚਾਰ ਪ੍ਰਸਾਰ 'ਚ ਰੋਲ ਨਿਭਾਉਣਾ, ਨਾ ਕਿ ਸਿਰਫ ਗੋਲਕ ਗਿਣਨਾ।
ਹੂੰ ਜੀ,
ਸੋ ਉਹਨਾਂ ਨੇ ਉਹ ਵੀ ਖਾਸੀ ਸਖਤ ਟਿੱਪਣੀਆਂ ਕਰ ਰਹੇ ਨੇ।
ਹੂੰ
ਪਰ ਇੱਧਰ ਹੋਲਾ ਮਹੱਲਾ ਜੀ, ਤੇ ਉਸ ਦੇ ਉੱਤੇ ਵੱਡਾ ਸੰਗਤ ਦਾ ਆਉਣਾ ਹੀ ਆਉਣਾ ਹੈ, ਸੰਗਤ ਦਾ ਆਪ ਮੁਹਾਰੇ ਆਮਦ ਹੁੰਦੀ ਹੈ।
ਹੂੰ ਹੂੰ ਹਾਂਜੀ।
ਇਹਦੇ ਵਿੱਚ ਹਰਨਾਮ ਸਿੰਘ ਧੂੰਮਾਂ ਹੋਰਾਂ ਦਾ ਵੀ ਉੱਥੇ ਡੇਰਾ ਹੈਗਾ, ਸੋ ਜਿੱਥੇ ਅਕਸਰ ਮਤਲਬ ਵਿਚਾਰਾਂ ਵੀ ਹੁੰਦੀਆਂ ਹੈ ਨਾ, ਪੰਥਕ ਦੀਵਾਨ ਵੀ ਸਜਦੇ ਆ। ਪਰ ਇਸ ਵਾਰ ਉੱਥੇ ਪੰਥਕ ਇਕੱਠ ਰੱਖਿਆ ਬਾਬਾ ਹਰਨਾਮ ਸਿੰਘ ਧੂੰਮਾਂ ਨੇ।
ਹੂੰ ਹੂੰ ਹੂੰ
ਔਰ ਉਹਦੇ ਪਿੱਛੇ ਕਾਰਨ ਸਿੱਧਾ ਸਿੱਧਾ ਆ ਤਾਜੀ ਘਟਨਾ ਗਿਆਨੀ ਰਘਵੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਨੂੰ ਹਟਾਉਣ ਦੀ ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਤੇ ਬਾਬਾ ਟੇਕ ਸਿੰਘ ਧਨੌਲਾ ਹੋਰਾਂ ਨੂੰ ਜਥੇਦਾਰ ਲਾਉਣ ਦੀ, ਤੇ ਉਹ ਤੋਂ ਬਾਅਦ ਉਹਨਾਂ ਦੀ ਸੇਵਾ ਸੰਭਾਲ ਦੀ।
ਠੀਕ ਹੈ, ਠੀਕ ਹੈ,
ਇਸ ਰੋਸੇ ਵਜੋਂ ਜਾਂ ਇਸ ਢੰਗ ਤਰੀਕੇ ਵਜੋਂ ਜਾਂ ਸ਼੍ਰੋਮਣੀ ਕਮੇਟੀ ਤੇ ਬਾਦਲ ਦਲ ਵੱਲੋਂ 2 ਤਰੀਕ ਦੇ ਫੈਸਲੇ ਮੰਨਣ ਦੀ ਪ੍ਰਕਿਰਿਆ 'ਚ ਨਿਭਾਈ ਜਾ ਰਹੀ ਮਤਲਬ ਭੂਮਿਕਾ ਵਜੋਂ, ਇਹ ਸਾਰੇ ਮਸਲਿਆਂ ਨੂੰ ਵਾਚਣ ਦੇ ਲਈ ਬਾਬਾ ਹਰਨਾਮ ਸਿੰਘ ਧੂੰਮਾਂ ਹੋਰਾਂ ਨੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ 14 ਤਰੀਕ ਨੂੰ ਵੱਡਾ ਪੰਥਕ ਇਕੱਠ ਸੱਦ ਲਿਆ।
ਹੂੰ, ਠੀਕ ਹੈ,
ਪ੍ਰਵੀਨ ਜੀ, ਇੱਕ ਤਾਂ ਇਹਨਾਂ ਦੇ ਸੱਦੇ ਦੇ ਉੱਤੇ ਵੱਖੋ-ਵੱਖ ਸਿੱਖ ਜਥੇਬੰਦੀਆਂ ਦੇ ਨੁਮਾਇੰਦੇ, ਸੰਗਠਨਾਂ ਦੇ ਨੁਮਾਇੰਦੇ, ਹੋਰ ਸੰਪਰਦਾਵਾਂ ਦੇ ਨੁਮਾਇੰਦੇ ਹੈ ਨਾ, ਉਹ ਸਾਰੇ ਆਉਣਗੇ।
ਹੂੰ, ਹੂੰ, ਹੂੰ,
ਉਹ ਤੋਂ ਬਿਨਾਂ ਇਹਨਾਂ ਦੀ ਆਪਣੀ ਜਿਹੜੀ ਸੰਸਥਾ ਦੇ ਮੈਂਬਰ ਨੇ ਜਾਂ ਜਿੰਨੇ ਨੁਮਾਇੰਦੇ ਨੇ ਉਹ ਸਾਰੇ ਪਹੁੰਚਣਗੇ।
ਹਾਂਜੀ,
ਤੇ ਇਹ ਇਸੇ ਤਰ੍ਹਾਂ ਜਦੋਂ ਉੱਥੇ ਨਾ ਦੀਵਾਨ ਸਜਦੇ ਨੇ ਤਾਂ ਉਹਦੇ ਵਿੱਚ ਵੈਸੇ ਸੰਗਤ ਆਉਂਦੀ ਹੈ, ਹੋਲੇ ਮਹੱਲੇ ਕਰਕੇ ਵੈਸੇ ਹੀ ਸੰਗਤ ਵੱਡੀ ਆਈ ਹੋਣੀ ਆ।
ਹੂੰ,
ਸੋ ਇਸ ਲਈ ਉਹ ਇੱਕ ਇਹ ਆਪਣਾ ਸ਼ਕਤੀ ਪ੍ਰਦਰਸ਼ਨ ਵੀ ਦਿਖਾ ਲੈਣਗੇ ਉਸ ਇਕੱਠ ਦੇ ਵਿੱਚ, ਤੇ ਇਹ ਵੀ ਦਿਖਾਉਣ ਦੀ ਕੋਸ਼ਿਸ਼ ਕਰਨਗੇ ਕਿ ਇਸ ਮਸਲੇ ਤੇ ਅਸੀਂ ਪਹਿਲਾਂ ਲੀਡ ਕੀਤੀ ਆ, ਅਸੀਂ ਪਹਿਲ ਕਦਮੀ ਕੀਤੀ ਆ।
ਹੂੰ, ਹੂੰ, ਹੂੰ,
ਸੋ ਕੁਝ ਧਿਰਾਂ ਮੰਨ ਕੇ ਚੱਲ ਰਹੀਆਂ ਕਿ ਇਹਦੇ ਪਿੱਛੇ ਬੀਜੇਪੀ ਦਾ ਡਿਜ਼ਾਈਨ ਹੈ,
ਠੀਕ ਹੈ,
ਕਿ ਇਹ ਇਸ ਲਈ ਕਿ ਕਿਉਂਕਿ ਪਹਿਲਾਂ ਵੀ ਹੈ ਨਾ ਕਿ ਸਿੱਖ ਮਸਲਿਆਂ 'ਚ, ਸਿੱਖ ਸੰਗਠਨਾਂ 'ਚ ਬੀਜੇਪੀ ਕਿਸੇ ਨਾ ਕਿਸੇ ਬੂਹੇ ਦਾਖਲ ਹੋਣਾ ਚਾਹੁੰਦੀ ਹੈ। ਸੋ ਇਹ ਗੱਲ ਅਕਾਲੀ ਦਲ ਬਾਦਲ ਧਿਰ ਵੀ ਲਗਾਤਾਰ ਕਹਿ ਰਿਹਾ ਜੀ ਕਿ ਇਹ ਸਾਰਾ ਕੁਝ ਹੀ ਆਰਐਸਐਸ ਕਰਾ ਰਹੀ ਹੈ, ਬੀਜੇਪੀ ਕਰਾ ਰਹੀ ਹੈ, ਤੇ ਇਹਦੇ ਨਾਲ ਵੀ ਉਹ ਤਾਂ ਗਿਆਨੀ ਹਰਪ੍ਰੀਤ ਸਿੰਘ ਤੇ ਵੀ ਉਂਗਲ ਧਰਦੇ ਰਹੇ ਨੇ, ਹੈਨਾ।
ਹੂੰ, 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 ਹੂੰ,
ਇਹ ਸਾਰੀ ਪ੍ਰਕਿਰਿਆ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰੀ ਕਹਿ ਰਹੀ ਸੀ, ਕਹਿੰਦੇ ਕਿ ਭਾਈ ਸਾਡੀ ਤੁਹਾਡੀ ਹੋਰਾਂ ਦੀ ਤਾਂ ਛੱਡੋ, ਘੱਟੋ ਘੱਟ ਅਕਾਲੀ ਦਲ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਇੰਨਾ ਕਹਿ ਦੇਵੇ ਕਿ ਅਸੀਂ ਹੁਣ ਮੁੜ ਕੇ ਕਦੇ ਬੀਜੇਪੀ ਨਾਲ ਸਾਂਝ ਨਹੀਂ ਪਾਵਾਂਗੇ, ਸੰਗਤ 'ਚ ਤੁਸੀਂ ਤਾਂ ਸੱਚੇ ਹੋ ਜਾਓ, ਕਹਿੰਦੇ ਸਾਨੂੰ ਤਾਂ ਛੱਡੋ, ਕਿ ਆਜੋ ਇਹ ਕਰਕੇ ਦੇਖ ਲਓ।
ਹੂੰ, ਸਹੀ ਹੈ, ਹੂੰ,
ਤੇ ਜਥੇਦਾਰਾਂ 2 ਤਰੀਕ ਵਾਲੇ ਫੈਸਲੇ ਮੰਨਣ ਤੋਂ ਕੌਣ ਹਟਿਆ?
ਹੂੰ, ਹੂੰ, ਹੂੰ,
ਆਰਐਸਐਸ ਦੇ ਕਹੇ ਤੇ ਹਟੇ ਬਾਦਲ। ਫਿਰ ਉਹ ਕਹਿੰਦੇ ਕਿ ਜਿਸ ਸਾਰੇ ਪਿੱਛੇ ਜਥੇਦਾਰਾਂ ਨੂੰ ਹਟਾਉਣਾ ਕਿਵੇਂ ਹੈ, ਗਿਆਨੀ ਰਘਵੀਰ ਸਿੰਘ ਉਹਨਾਂ ਨੂੰ, ਇਹ ਵੀ ਆਰਐਸਐਸ ਨੇ ਕਰਾਇਆ ਕਹਿੰਦੇ।
ਹੂੰ,
ਸੋ ਇਸ ਲਈ ਕਹਿੰਦੇ ਦੱਸੇ ਹੁਣ ਕੁਲਦੀਪ ਸਿੰਘ ਗੜਗੱਜ ਵੀ ਉਹਨਾਂ ਨੇ ਲਾਤਾ। ਫਿਰ ਉਹ ਕਹਿੰਦੇ ਇਹ ਇਸ ਤਰ੍ਹਾਂ ਨਹੀਂ ਹੈਗਾ ਕਿ ਤੁਸੀਂ ਹਰ ਚੀਜ਼ ਨੂੰ ਉਸ ਕਟੋਰੇ 'ਚ ਪਾ ਕੇ ਨਹੀਂ ਛੱਡ ਸਕਦੇ, ਪਰ ਕਿਤੇ ਨਾ ਕਿਤੇ ਹੁਣ ਬਾਬਾ ਧੂੰਮਾਂ ਹੋਰਾਂ ਵੱਲੋਂ ਸੱਦਿਆ ਗਿਆ ਇਕੱਠ, ਕਾਫੀ ਕੁਝ ਉਹਦੇ ਵਿੱਚੋਂ ਜਿਹੋ ਜਿਹੇ ਫੈਸਲੇ ਆਉਣਗੇ ਉਹ ਦੇਖਣ ਵਾਲੀ ਗੱਲ।
ਹੂੰ, ਹੂੰ, ਹੂੰ,
ਮੈਂ ਕਹਿੰਦਾ ਹੋ ਸਕਦਾ ਇਸ ਡਿਜ਼ਾਈਨ ਪਿੱਛੇ, ਪਰ ਕੀ ਪੂਰਾ ਸਿੱਖ ਸੰਗਠਨ, ਪੂਰੇ ਸੰਤ ਸਮਾਜ, ਪੂਰੀਆਂ ਸੰਪਰਦਾਵਾਂ ਸਾਰੀਆਂ ਉਹਨਾਂ ਨੇ ਕੰਟਰੋਲ ਕਰ ਲਈਆਂ, ਕਿ ਸਾਰੀਆਂ ਉਹਨਾਂ ਦੀ ਬੋਲੀ ਬੋਲਣਗੀਆਂ?
ਹੂੰ, ਹੂੰ,
ਇਸ ਲਈ ਮੈਨੂੰ 14 ਤਰੀਕ ਦਾ ਇੰਤਜ਼ਾਰ ਕਰਨਾ ਚਾਹੀਦਾ, ਉਹ ਤੋਂ ਬਾਅਦ ਕਾਫੀ ਕੁਝ ਸਾਫ਼ ਹੋਊਗਾ।
ਹੂੰ,
ਪਰ ਬਾਦਲ ਦਲ ਲਈ ਮੁਸ਼ਕਲਾਂ ਹੁਣ ਵੱਧਦੀਆਂ ਨਜ਼ਰ ਆ ਰਹੀਆਂ, ਖਾਸ ਕਰਕੇ ਹੋਲੇ ਮਹੱਲੇ ਦੇ ਇਕੱਠ ਦੇ ਮੌਕੇ ਨਵੇਂ ਜਥੇਦਾਰ ਸਾਹਿਬਾਨਾਂ ਲਈ ਵੀ ਚੁਣੌਤੀਆਂ ਹੋਣਗੀਆਂ।
ਹੂੰ, ਹੂੰ, ਜੀ। ਆਪਾਂ ਕੱਲ੍ਹ ਹੀ ਇਹ ਗੱਲ ਕਰ ਰਹੇ ਸੀਗੇ ਸ਼ਰਮਾ ਜੀ ਕਿ ਜਦੋਂ ਜਥੇਦਾਰ ਸਾਹਿਬਾਨ ਨੂੰ ਲਾਇਆ ਜਾਂਦਾ ਸੀ, ਜਦੋਂ ਉਹਨਾਂ ਦੀ ਤਾਜਪੋਸ਼ੀ ਹੁੰਦੀ ਸੀ, ਤਾਂ ਬਕਾਇਦਾ ਸਾਰੀਆਂ ਸੰਪਰਦਾਵਾਂ, ਜਥੇਬੰਦੀਆਂ, ਹੋਰ ਜਿਹੜੀਆਂ ਜਥੇਬੰਦੀਆਂ ਸੀ ਉਹ ਆਉਂਦੀਆਂ ਸੀਗੀਆਂ, ਉਸ ਦੇ ਵਿੱਚ ਸ਼ਾਮਲ ਹੁੰਦੀਆਂ ਸੀਗੀਆਂ। ਪਰ ਕਿਵੇਂ ਇਹ ਸਾਰਾ ਕੁਝ ਤਾਰ-ਤਾਰ ਹੋਇਆ, ਉਹਦੇ ਤੇ ਆਪਾਂ ਕੱਲ੍ਹ ਵੀ ਬੜੀ ਡਿਟੇਲ ਚਰਚਾ ਕੀਤੀ ਸੀ। ਦੇਖਦੇ ਹਾਂ ਆਉਣ ਵਾਲੇ ਟਾਈਮ ਦੇ ਵਿੱਚ ਇਹਦੇ ਤੇ ਕੀ ਹੁੰਦਾ ਤੇ ਕੀ ਵਾਕਈ ਜਿਹੜਾ ਚੈਲੰਜ ਹਰਪ੍ਰੀਤ ਸਿੰਘ ਹੋਰਾਂ ਨੇ ਕੀਤਾ ਹੈ ਕਿ ਅਕਾਲੀ ਦਲ ਦੇ ਵਿੱਚ ਇੰਨੀ ਕੁ ਬੈਕਬੋਨ ਬਚੀ ਹੈ ਵੀ ਉਸ ਚੈਲੰਜ ਨੂੰ ਐਕਸੈਪਟ ਕਰ ਲੈਣਗੇ, ਉਹ ਕਹਿਣਗੇ ਕਿ ਨਹੀਂ ਕਰਦੇ ਅਸੀਂ।
ਪਰ ਉਹ ਵਿੱਚੋਂ ਤਾਂ ਬੰਦੇ ਕਈ ਉਦਾਂ ਹੀ ਕਾਹਲੇ ਸੀਗੇ, 2 ਦਸੰਬਰ ਤੋਂ ਬਾਅਦ ਹੀ ਕੁਝ ਦਿਨਾਂ ਬਾਅਦ ਹੀ ਐਕਟਿਵ ਹੋ ਗਏ ਸੀਗੇ ਵੀ ਆਪਾਂ ਭਾਜਪਾ ਦੇ ਨਾਲ ਦੁਬਾਰਾ ਤੋਂ ਗੱਠਜੋੜ ਕਰੀਏ। ਇਸ ਗੱਲ ਦਾ ਭਾਜਪਾ ਨੂੰ ਵੀ ਪਤਾ ਵੀ ਜੇ ਪੇਂਡੂ ਖੇਤਰਾਂ ਦੇ ਵਿੱਚ ਤੁਸੀਂ ਉਤਰਨਾ ਤਾਂ ਤੁਹਾਨੂੰ ਅਕਾਲੀ ਦਲ ਦਾ ਸਾਥ ਚਾਹੀਦਾ। ਇਸ ਗੱਲ ਦਾ ਅਕਾਲੀ ਦਲ ਨੂੰ ਵੀ ਪਤਾ ਵੀ ਉਹਨਾਂ ਦਾ ਸਿਆਸੀ ਆਧਾਰ।
ਪਰ ਕਿਹੜਾ ਅਕਾਲੀ ਦਲ, ਕਿਹੜਾ ਅਕਾਲੀ ਦਲ,
ਹਾਂ ਜੀ,
ਇਹ ਵੀ ਸਵਾਲ ਖੜਾ ਹੈ।
ਵੀ ਕਿਹੜਾ ਅਕਾਲੀ ਦਲ, ਬਿਲਕੁਲ
ਤੋ ਉਹ ਪੇਂਡੂ ਵੋਟ ਨੂੰ ਵੰਡਣ ਦਾ ਵੀ ਕੰਮ ਕਰ ਰਹੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ।
ਕੋਈ ਦੋ ਰਾਏ ਨਹੀਂ। ਹਾਂਜੀ
ਇੱਕ ਦੋ ਅਕਾਲੀ ਦਲ ਤਾਂ ਉਹਨਾਂ ਨੇ ਖੜੇ ਕੀਤੇ ਹੋਈ ਹੈ ਨਾ,
ਹਾਂਜੀ ਹਾਂਜੀ, ਬਿਲਕੁਲ ਸਹੀ, ਬਿਲਕੁਲ,
ਇਸ ਲਈ ਉਹਨਾਂ ਨੂੰ ਇਹ ਹੈ ਕਿ ਜੇ ਪੇਂਡੂ ਵੋਟ ਵੰਡ ਹੋ ਜਾਵੇ, ਸਾਡਾ ਸ਼ਾਇਦ ਸ਼ਹਿਰੀ ਵੋਟ ਨਾਲ ਗੁਜ਼ਾਰਾ ਹੋ ਜਾਵੇ।
ਹਾਂਜੀ ਹਾਂਜੀ, ਬਿਲਕੁਲ।